ਕੁੱਤੇ ਨੇ ਜੀ, ਅਵਾਰਾ ਕੁੱਤੇ ਫਿਰਦੇ ਨੇ ਜੀ, ਤਕਰੀਬਨ 9-10 ਬੰਦੇ ਖਾ ਚੁੱਕੇ ਨੇ ਜੀ, ਮਤਲਬ ਵੱਢ ਚੁੱਕੇ ਨੇ ਜੀ।
ਤੇ ਤੁਹਾਨੂੰ ਵੀ ਇੱਥੇ ਖੇਤ 'ਚ ਵੱਢਿਆ?
ਮੈਨੂੰ ਆਹ ਲਵੇ ਨਜ਼ਦੀਕ ਜਾਂ ਖੇਤ 'ਚ ਵੱਢਿਆ ਜੀ।
ਅੱਛਾ, ਕਿੰਨੇ ਕੁ ਦਿਨ ਦੀ ਗੱਲ ਹੈ ਇਹ?
ਇਹ ਸਰ ਵੀਰਵਾਰ ਦੀ ਗੱਲ ਆ ਜੀ, ਤਕਰੀਬਨ 11 ਤਰੀਕ ਦੀ ਗੱਲ ਆ ਜੀ। ਸੱਤ ਕੁੱਤੇ ਨੇ ਘੇਰ ਪਾਉਣ ਤੋਂ ਬਾਅਦ ਮੈਨੂੰ ਖਿੱਚ ਕੇ ਲੈ ਗਏ ਜੀ। ਮਤਲਬ ਮੇਰਾ ਬਚਾਅ ਹੋਇਆ ਤਾਰਾਂ ਤੇ ਯਾਰ, ਮਤਲਬ ਉਹਦੇ ਪਲਾਟ ਦੇ ਆਲੇ ਦੁਆਲੇ ਜੀ, ਉਹਦੇ ਕਰਕੇ ਮੇਰਾ ਬਚਾਅ ਰਹਿ ਗਿਆ ਜੀ। ਉਹਨੇ ਮੈਨੂੰ ਪੂਰਾ ਖਿੱਚਣ ਦੀ ਕੋਸ਼ਿਸ਼ ਕਰੀ ਜੀ, ਖਿੱਚਣ ਦੀ ਪੂਰੀ ਕੋਸ਼ਿਸ਼ ਕਰਨ ਮੇਰੇ ਕੱਪੜੇ 'ਤੇ ਜੀ, ਮਤਲਬ ਕੱਪੜੇ ਵਿੱਚ ਮੇਰੇ ਉਹਦੇ ਤਾਰਾਂ 'ਚ ਫਸ ਗਈ। ਫਸਣ ਤੋਂ ਬਾਅਦ ਮੈਂ ਤੋਂ ਖਿੱਚਣ ਦੀ ਕੋਸ਼ਿਸ਼ ਬਹੁਤ ਕਰੀ, ਪਰ ਮੈਂ ਤੋਂ ਗਾਹਾਂ ਨੂੰ ਤੋਂ ਉਹ ਲੈ ਗਿਆ ਜੀ, ਖਿੱਚਿਆ ਨਹੀਂ ਗਿਆ ਜੀ।
ਘਟਨਾ ਇਹੀ ਹੈ ਜੀ, ਮਤਲਬ ਜਿਹੜੇ ਕੰਬਾਈਨ ਵਾਲੇ ਸੀਗੇ ਵੀਰ ਉੱਥੇ ਤੇ ਬਾਹਰ ਅੰਦਰ ਆਏ ਹੋਣਗੇ ਸਵੇਰੇ। ਕੁੱਤਿਆਂ ਨਾਲ ਪਹਿਲਾਂ ਹੀ ਆਪਣੇ ਜ਼ਿਆਦਾ ਮਾਹੌਲ ਜਿਹਾ ਖਰਾਬ ਆ, ਕਿਉਂਕਿ ਕਈ ਬੰਦੇ ਪਹਿਲਾਂ ਮਾਰ ਵੀ ਦਿੱਤੇ ਕੁੱਤਿਆਂ ਨੇ ਤੇ ਕਈ ਮਤਲਬ ਵੱਢ ਜ਼ਿਆਦਾ ਇੰਨੇ ਵੱਢ ਦਿੱਤੇ ਵਿਚਾਰੇ ਚੱਲਣ ਤੋਂ ਵੀ ਹੋਏ ਪਏ ਨੇ। 3-4 ਦਿਨ ਪਹਿਲਾਂ ਸਾਡੇ ਪਿੰਡ ਵੀ ਮੁੰਡਾ ਵਿਚਾਰਾ ਕਾਫੀ ਵੱਡਾ ਨੌਜਵਾਨ ਮੁੰਡਾ ਸੀਗਾ, ਮਤਲਬ ਕਿਸੇ ਨੂੰ ਵੀ ਨਹੀਂ ਨਿਕਲਣ ਦਿੰਦੇ, ਨਾ ਬਜ਼ੁਰਗ ਨੂੰ ਨਾ ਨੌਜਵਾਨ ਨੂੰ। ਸਾਡੇ ਪ੍ਰਸ਼ਾਸਨ ਨੂੰ ਦੁਬਾਰਾ ਫੇਰ ਬੇਨਤੀ ਹੈ ਵੀ ਇਹ ਧਿਆਨ ਦਿੱਤਾ ਜਾਵੇ ਵੀ ਇੱਦਾਂ ਮਾਹੌਲ ਇੰਨਾ ਖਰਾਬ ਹੋ ਗਿਆ ਕਿ ਕੋਈ ਬੰਦਾ ਬਾਹਰ ਅੰਦਰ ਆ ਹੀ ਨਹੀਂ ਸਕਦਾ, ਨਾ ਆਪਣੇ ਖੇਤ ਦੇ ਕੰਮ ਕਰ ਸਕਦਾ, ਨਾ ਕੋਈ ਹੋਰ ਮੋਟਰਸਾਈਕਲ 'ਤੇ ਵੀ ਨਹੀਂ ਬੰਦਾ ਅੱਜ ਹੁਣ ਤੱਕ ਇਕੱਲਾ ਜਾ ਸਕਦਾ।
ਜਾਨਾ ਜਾ ਹਾਂਜੀ। ਪਹਿਲਾਂ ਕਿੰਨੀਆਂ ਕੁ ਮੌਤਾਂ ਹੋ ਗਈਆਂ ਨੇ?
ਸਾਡੇ ਮੇਰੇ ਹਿਸਾਬ ਨਾਲ ਤਿੰਨ ਚਾਰ ਮੌਤਾਂ ਹੋ ਗਈਆਂ ਅਤੇ ਬੰਦੇ ਊਂ 10-12 ਬੰਦੇ ਵੱਢ ਚੁੱਕੇ ਨੇ। ਸਾਡੇ ਮਤਲਬ ਸੌਜਾ, ਸਰਾਜਪੁਰ, ਬਰਸਟ ਅਤੇ ਆਪਣਾ ਕੱਲੇ ਮਾਜਰਾ, ਭੌਂਕੀ, ਸੰਗਤਪੁਰਾ, ਭੌਂਕੀ, ਮਤਲਬ ਜਿਹੜੇ 5-6 ਪਿੰਡ ਆ ਜਾਂਦੇ ਨੇ, ਬਹੁਤ ਜ਼ਿਆਦਾ ਹੀ ਡਰ ਦਾ ਮਾਹੌਲ ਆ ਵੀ ਹੁਣ ਤਾਂ ਤਕਰੀਬਨ ਅੱਜ ਤੋਂ ਬਾਅਦ ਤਾਂ ਹੁਣ ਹੋਰ ਵੀ ਲੋਕਾਂ ਦੇ ਦਿਲ 'ਚ ਡਰ ਬਹਿ ਜਾਣਾ, ਹੁਣ ਤਾਂ ਬਾਹਰ ਅੰਦਰ ਆਉਣਾ ਨਹੀਂ ਕਿਸੇ ਨੇ।
ਇਹ ਮੰਗ ਕੀ ਕਰਦੇ ਆ ਪ੍ਰਸ਼ਾਸਨ?
ਮੰਗ ਤਾਂ ਸਾਡੀ ਪ੍ਰਸ਼ਾਸਨ ਨੂੰ ਇਹੀ ਹੈ ਵੀ ਸਾਡਾ ਕੋਈ ਇਹਨਾਂ ਅਵਾਰਾ ਕੁੱਤਿਆਂ ਤੋਂ ਕੋਈ ਹੱਲ ਕਰਿਆ ਜਾਵੇ।
ਕੀ ਨਾਂ ਸੀ ਇਹਦਾ ਜਿਹਦੀ ਡੈਥ ਹੋਈ ਹੈ?
ਇਹਨਾਂ ਦਾ ਗੁਰਵਿੰਦਰ ਸਿੰਘ।
ਕੀ ਕੰਮ ਕਰਦਾ ਸੀ?
ਇਹ ਜੀ ਫੋਰਮੈਨ ਕੰਪੈਨ ਤੇ ਜੀ, ਕਾਫੀ ਬਹੁਤ ਜ਼ਿਆਦਾ ਵੱਢਿਆ ਹੋਇਆ ਕੁੱਤਿਆਂ ਨੇ, ਸਿਰ ਦੇ ਵਾਲ ਵਗੈਰਾ ਸਾਰੇ ਪੁੱਟਦੇ ਆ।
ਅੰਮ੍ਰਿਤਧਾਰੀ ਸੀ?
ਹਾਂਜੀ, ਗਿਆਨੀ ਸਿੱਖ ਸੀ ਆਪਣੇ, ਪਿੱਛੋਂ ਯੂਪੀ ਤੋਂ।
ਅੱਛਾ।
ਇੱਧਰ ਜੀ ਕੰਪੈਨ ਤੇ ਆਏ ਸੀ।
ਅੱਛਾ, ਕਿੰਨੇ ਦਿਨ ਹੋ ਗਏ ਆਇਆ ਨੂੰ?
ਹਾਂਜੀ। ਜੀ ਕਾਫੀ ਟਾਈਮ ਹੋ ਗਿਆ, ਪਿੱਛੇ MP season ਲਾ ਕੇ ਆਇਆ, ਹੁਣ ਇੱਥੇ ਲਾਣਾ ਸੀ।
ਉਰੇ ਆਇਆ ਨੂੰ ਕਿੰਨੇ ਦਿਨ ਹੋ ਗਏ?
ਇੱਥੇ ਤੇ 4 ਕੁ ਦਿਨ ਹੀ ਹੋਏ ਆ।
ਤੇ ਕਿੰਨੀ ਕੁ ਉਮਰ ਸੀ ਇਹਦੀ?
ਇਹਨਾਂ ਦੀ ਉਮਰ 40 ਦੇ ਆਸ ਪਾਸ ਸੀ।
ਵਿਆਹੇ ਹੋਏ ਨੇ?
ਹਾਂਜੀ, ਬੱਚੇ ਆ ਤਿੰਨ ਛੋਟੇ ਛੋਟੇ।
ਇਹ ਕੁੱਤਿਆਂ ਦਾ ਅਵਾਰਾ ਕੁੱਤੇ ਨੇ ਜੀ ਸਾਡੇ ਇੱਥੇ, ਪਹਿਲਾਂ ਵੀ ਕਈ ਉਹ ਹੋ ਗਏ ਇੱਥੇ।
ਪਿੱਛੇ ਜੇ ਵੀ ਇੱਕ ਬਜ਼ੁਰਗ ਨੂੰ ਵੀ, ਮੇਰਾ ਖਿਆਲ ਇੱਕ ਬੱਚੇ ਨੂੰ ਵੀ।
ਇੱਕ ਬੱਚੇ ਨੂੰ ਵੀ, ਹਾਂ, ਉਹ ਵੀ ਇੱਕ ਨੇ ਮਾਰਤੇ ਜੀ। ਤੇ ਵੱਢੇ ਵੀ ਨੇ ਕਈ ਸਾਡੇ ਪਿੰਡ ਦੇ ਦੋ, ਉਹਨਾਂ ਦੇ ਬਹੁਤ ਬਹੁਤ ਦੰਦ ਨੇ। ਇੱਕ ਸਰਾਜਪੁਰ ਦਾ ਹੁਣੇ 3-4 ਦਿਨ ਪਹਿਲਾਂ, ਉਹਦਾ ਵੀ ਬਹੁਤ ਨੋਚ ਕੇ ਖਾ ਲਿਆ, ਉਹ ਪਿੰਡ ਦਿਆਂ ਨੇ ਬਚਾ ਲਿਆ ਜਿਹਨੇ। ਇੱਕ ਪਹਿਲਾਂ ਉਦੋਂ ਸਰਾਜਪੁਰ ਦਾ। ਇੱਥੇ ਤਾਂ ਸਾਡੇ ਇਕੱਲੇ ਬੰਦੇ ਦਾ ਨਿਕਲਣਾ ਦੁੱਭਰ ਹੋਇਆ ਪਿਆ। ਪਿੰਡ ਵਾਲਿਆਂ ਵੱਲੋਂ ਬਸ ਆਪਦਾ ਡੰਡਾ ਲੈ ਕੇ ਨਿਕਲਦੇ ਆ, ਹੋਰ ਕੁਛ ਨਹੀਂ।
ਕੋਈ ਆਪਸੀ ਪ੍ਰਸ਼ਾ ਅੱਛਾ ਜੀ।
ਇਕੱਲਾ ਬੰਦਾ ਨਹੀਂ ਆਉਂਦਾ ਛੇਤੀ। ਸਾਡੇ ਪਿੰਡ ਦਾ ਮਾਹੌਲ ਬਹੁਤ ਡਰ ਦਾ ਮਾਹੌਲ ਬਣਿਆ ਪਿਆ ਪਿੰਡਾਂ 'ਚ।
ਹੁਣ ਇਹ ਜਿਵੇਂ ਪਰਦੇਸੀ ਆਦਮੀ ਦੀ ਕੰਬਾਈਨ ਤੇ ਆਇਆ ਤੀਆਂ ਤਾਂ ਕਿਸੇ ਨੇ ਆਉਣਾ ਨਹੀਂ ਫਿਰ ਤੁਹਾਡੇ ਕੋਲ ਕੰਮ ਕਰਨ।
ਨਾ ਜੀ, ਸਾਡੇ ਆਪਦੇ ਬੰਦੇ ਨਹੀਂ ਖੇਤ ਨਿਕਲਦੇ ਹੈਗੇ, ਦੂਏ ਨੇ ਕੀ ਆਉਣਾ, ਆਪਦੇ ਦੋ ਹੋ ਕੇ ਆਉਣੇ ਆ।
ਹੁਣ ਤਾਂ ਸਾਨੂੰ ਐਂ ਸੀ ਵੀ ਥੋੜ੍ਹਾ ਜਿਹਾ ਵੀ ਬੜਾ ਵਾਢੀ ਸ਼ੁਰੂ ਹੋ ਗਈ, ਬੰਦੇ ਫਿਰਦੇ ਨੇ ਇੱਕ ਦੂਏ ਨੂੰ ਦੀਂਦਾ, ਪਰ ਪਹਿਲਾਂ ਤਾਂ ਜਾਂ ਕਣਕਾਂ ਹਰੀਆਂ ਖੜੀਆਂ ਤੇ ਨਿਕਲਣਾ ਹੀ ਬਹੁਤ ਦੁੱਭਰ ਹੋਇਆ ਪਿਆ ਸੀ।
ਕੁੱਤੇ ਫਿਰ ਕਿੰਨੇ ਕੁ ਨੇ?
ਆਹ ਫਿਰਦੇ ਨੇ ਜੀ, ਖਾਸੇ ਨੇ, ਆਹ ਬੈਠੇ ਨੇ ਇੱਥੇ। ਕਿਹੜਾ ਦੂਰ ਜੇ।
30-40 ਕੁੱਤਿਆਂ ਦਾ ਝੁੰਡ ਹੈ ਜੀ।
ਹਾਂ, ਭੱਜਦੇ ਨਹੀਂ ਹੈਗੇ।
30-40 ਕੁੱਤਿਆਂ ਦਾ ਝੁੰਡ ਹੈ।
ਹਾਂ, ਭੱਜਦੇ ਭੁੱਜਦੇ ਨਹੀਂ ਹੈਗੇ ਇਹ ਬੰਦਿਆਂ ਤੋਂ। ਉੱਥੇ ਅਸੀਂ ਇਹ ਕੁੱਤਿਆਂ ਬਾਰੇ ਮੰਗ ਕਰਦੇ ਸਰਕਾਰ ਤੋਂ ਵੀ ਇਹਨਾਂ ਦਾ ਕੋਈ ਮਸਲਾ ਹੱਲ ਹੋਵੇ।
ਕੀ ਮੰਗ ਕੀ ਕਰਦੇ ਹੋ ਤੁਸੀਂ ਫਿਰ?
ਸਾਡੇ ਬੰਦਿਆਂ ਦਾ ਕੀ ਬਣ, ਕੁੱਤਿਆਂ ਦੀ ਤਾਂ ਕੀਮਤ ਆ, ਬੰਦੇ ਦੀ ਕੋਈ ਕੀਮਤ ਹੀ ਨਹੀਂ ਹੈ। ਉਹ ਉੱਥੇ ਵੱਢਿਆ ਪਹਿਲਾਂ ਇੱਕ ਆਹ ਉਰੇ ਸਾਡੇ ਲਵੇ, ਤਿੰਨ ਚਾਰ ਬੰਦਿਆਂ ਨੇ ਛਡਾਇਆ ਸੀ ਉਹ। ਪਟਿਆਲੇ ਰਜਿੰਦਰਾ ਸਭ ਦੇ ਇਲਾਜ ਹੋਏ ਹੋਏ ਨੇ। ਸਾਰਾ ਗੌਰਮੈਂਟ ਦੇ ਰਿਕਾਰਡ 'ਚ ਨੇ ਵੀ ਸਾਡੇ ਬੰਦੇ ਕਿੰਨੇ ਵੱਢੇ ਗਏ ਇੱਥੋਂ, ਕਿੰਨੇ ਉਹ ਹੋ ਗਏ, ਸਾਰਾ ਗੌਰਮੈਂਟ ਲਵੇ ਰਿਕਾਰਡ ਆ ਸਾਡੇ।
ਗੱਲ ਕੀ ਵਿਚਾਰਾ ਮਸ਼ੀਨ ਤੇ ਮਸ਼ੂਨ ਤੇ ਆਇਆ ਹੋਇਆ ਸੀ, ਬਾਹਰ ਅੰਦਰ ਆਇਆ ਹੋਊਗਾ, ਜਦੇ ਕੁੱਤਿਆਂ ਨੇ ਚੱਕ ਲਿਆ।
ਪਹਿਲਾਂ ਕਿੰਨੇ ਕੁ ਕੇਸ ਹੋ ਗਏ ਉਰੇ?
ਪਹਿਲਾਂ ਜੀ ਅਣਗਿਣਤੇ ਕੇਸ ਹੋਏ ਹੋਏ ਨੇ ਜੀ। ਸਾਡਾ ਤਾਂ ਕੋਈ ਬਾਹਰ ਨਿਕਲਦਾ ਹੀ ਨਹੀਂ ਹੈਗਾ, ਬਾਹਰ ਨਹੀਂ ਜਾਂਦਾ ਕੋਈ ਵੀ, ਦੋ ਚਾਰ ਬੰਦਿਆਂ ਤੋਂ ਬਿਨਾਂ ਬਾਹਰ ਨਿਕਲਦਾ ਨਹੀਂ ਕੋਈ।
ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਤੋਂ ਕੋਈ ਮੰਗ ਨਹੀਂ ਕਰੀ ਹੈ?
ਮੰਗ ਕਰਦੇ ਆ ਜੀ, ਕਹਿੰਦੇ ਨੇ ਜੀ ਇਹ ਤਾਂ ਬੰਦ ਕਰਿਆ ਹੋਇਆ ਵੀ ਕੁੱਤੇ ਮਾਰਨੇ ਨਹੀਂ। ਕੁੱਤਿਆਂ ਦੀ ਕੀਮਤ ਹੋਊਗੀ, ਬੰਦਿਆਂ ਦੀ ਕੋਈ ਕੀਮਤ ਨਹੀਂ ਹੈਗੀ। ਆਹ ਸੌਜੇ ਪਿੰਡ ਪਹਿਲਾਂ ਇੱਕ ਨੇ ਵਿਚਾਰਾ ਉਹਦਾ ਪਿੰਜਰਾ ਪਿੰਜਰੇ ਹੀ ਮਿਲਿਆ, ਬਰਛਟ ਇੱਕ 11 ਸਾਲ ਦਾ ਬੱਚਾ ਖਾ ਲਿਆ। ਆਹ ਸਰਾਜਪੁਰ ਦੇ ਤਿੰਨ ਚਾਰ ਵਿਚਾਰੇ ਮਰ ਕੇ ਬਚੇ ਨੇ, ਸਾਡੇ ਇਕੱਲੇ ਮਾਜਰੇ ਦੇ ਦੋ ਤਿੰਨ ਉਹ ਖਾ ਲਏ। ਇਸ ਤਾਂ ਜੀ ਕਾਲੇ ਕੱਛਿਆਂ ਵਾਲਿਆਂ ਤੋਂ ਨਹੀਂ ਜੀ ਡਰਦੇ, ਅਸੀਂ ਕੁੱਤਿਆਂ ਤੋਂ ਡਰਦੇ ਹਾਂ। ਜਿਹੜਾ ਕਾਲੇ ਕੱਛਿਆਂ ਦਾ ਮਾਹੌਲ ਹੋਇਆ ਸੀ, ਉਹਨਾਂ ਦਾ ਡਰ ਨਹੀਂ ਸੀ ਜਿੰਨਾ ਸਾਨੂੰ ਕਾਲੇ ਕੁੱਤਿਆਂ ਦਾ ਡਰ ਹੋਇਆ ਪਿਆ। ਇਹ ਨਹੀਂ ਪਤਾ ਕਦ ਕੁ ਚੱਕ ਕੇ ਲੈ ਜਾਣਗੇ ਇਹਨੂੰ।
ਕੀ ਕਾਹਦੇ ਨਿਸ਼ਾਨ ਨੇ ਤੁਹਾਡੇ ਸਰੀਰ ਤੇ ਸਾਰੇ?
ਕੁੱਤਿਆਂ ਦੇ ਨੇ ਜੀ ਇਹ।
ਤੁਹਾਨੂੰ ਕਦੋਂ ਕੁ ਵੱਢਿਆ ਸੀ?
ਹੋ ਗਿਆ ਡੇਢ ਕੁ ਮਹੀਨਾ ਹੋ ਗਿਆ।
ਕਿਹੜਾ ਪਿੰਡ ਆ ਤੁਹਾਡਾ?
ਸਰਾਜਪੁਰ।
ਕਿੰਨੇ ਕੁ ਕੁੱਤੇ ਸੀ ਜਦੋਂ ਤੁਹਾਨੂੰ ਪਏ ਨੇ ਇਹ?
ਹੈਗੇ ਆ 10-12 ਕੁੱਤੇ ਨੇ ਜੀ ਇਹ।
ਅੱਛਾ, ਤੁਹਾਡਾ ਕਿਵੇਂ ਬਚਾਅ ਹੋਇਆ ਫਿਰ?
ਮੇਰੇ ਤਾਏ ਹੁਣੀ ਆ ਗਏ।
ਅੱਛਾ।
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਮਾਰੇ ਜੀ ਬੰਦਾ, ਗਵਰਨਮੈਂਟ ਦਵਾਈ ਦੇਵੇ, ਅਸੀਂ ਦਈਏ ਇਹਨਾਂ ਨੂੰ, ਮਰਨ ਇਹ।
ਅੱਛਾ ਜੀ।
ਇਹਦੇ ਇੱਕ ਸਾਰਿਆਂ ਨੂੰ ਹੁਣ ਆਹ ਮੁੰਡਾ ਮਾਰਤਾ ਜੀ ਵਿਚਾਰਾ, ਅੰਮ੍ਰਿਤਧਾਰੀ ਬੰਦਾ ਸੀ, ਮਸ਼ੀਨ ਤੇ ਸੀਜ਼ਨ ਨਾਲ ਲਾਉਣ ਆਇਆ ਸੀ ਕੰਮ, ਜਵਾਕਾਂ ਨੂੰ ਪਾਲਣਾ ਸੀ ਇਹਨੇ ਜਦ ਦਾ ਹੁਣ ਇਹਦਾ ਉਹ ਕਰਤਾ, ਕੀ ਕਰੂ ਬੰਦਾ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਵੀ ਮਸ਼ੀਨ ਹੀ ਚਲਾਉਂਦੇ ਆ।
ਅੱਛਾ, ਤੁਹਾਡੇ ਨਾਲ ਵੀ ਖੇਤ 'ਚ ਹੀ ਵਾਪਰੀ ਦੀ ਘਟਨਾ?
ਹਾਂ।
ਦੇ ਮੁਤਾਬਕ ਹੋਵੇ।
ਹਾਂ, ਕੁੱਤਿਆਂ ਦੀ ਕੀਮਤ ਆ ਜੀ, ਬੰਦਿਆਂ ਦੀ ਕੀ ਕੀਮਤ ਕੀ ਹੈ? ਕੁੱਤੇ ਹੀ ਦਿੰਦੇ ਨੇ ਖਾਣ ਨੂੰ ਗਵਰਨਮੈਂਟਾਂ ਨੂੰ, ਬੰਦੇ ਨਹੀਂ ਦਿੰਦੇ ਹੈਗੇ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਸਰਾਜਪੁਰ ਜੀ।
ਇਹ ਕਾਹਦੇ ਐਵੇਂ ਲੱਤਾਂ ਖਾਧੀਆਂ ਨੇ ਤੁਹਾਡੀਆਂ, ਪਿੱਠਾਂ ਦੇ ਨਿਸ਼ਾਨ ਨੇ?
ਇਹ ਜੀ ਕੁੱਤੇ ਨੇ ਜੀ, ਅਵਾਰਾ ਕੁੱਤੇ ਫਿਰਦੇ ਨੇ ਜੀ। ਤਕਰੀਬਨ 9-10 ਬੰਦੇ ਖਾ ਚੁੱਕੇ ਨੇ ਜੀ, ਮਤਲਬ ਵੱਢ ਚੁੱਕੇ ਨੇ ਜੀ।
ਤੇ ਤੁਹਾਨੂੰ ਵੀ ਇੱਥੇ ਖੇਤ 'ਚ ਵੱਢਿਆ?
ਮੈਨੂੰ ਆਹ ਲਵੇ ਨਜ਼ਦੀਕ ਹੀ ਜਾਂ ਖੇਤ 'ਚ ਵੱਢਿਆ ਜੀ।
ਅੱਛਾ, ਕਿੰਨੇ ਕੁ ਦਿਨ ਦੀ ਗੱਲ ਹੈ ਇਹ?
ਇਹ ਸਰ ਵੀਰਵਾਰ ਦੀ ਗੱਲ ਆ ਜੀ, ਤਕਰੀਬਨ 11 ਤਰੀਕ ਦੀ ਗੱਲ ਆ ਜੀ।
ਅੱਛਾ ਜੀ।
ਤਕਰੀਬਨ ਇਹ 8 ਕੁ ਵਜੇ ਦੀ ਗੱਲ ਆ ਜੀ, ਰਾਤ ਦੇ 8 ਵਜੇ ਦੀ ਗੱਲ ਆ ਜੀ।
ਅੱਛਾ।
ਮੈਂ ਤਕਰੀਬਨ ਰੋਟੀ ਖਾ ਮਤਲਬ ਰੋਟੀ ਰੂਟੀ ਖਾਣ ਤੋਂ ਬਾਅਦ ਜੀ ਮੈਂ ਮਤਲਬ ਘੁੰਮਣ ਵਗ ਗਿਆ ਜੀ।
ਅੱਛਾ।
ਉਦੋਂ ਬਾਅਦ ਕਿਸੇ ਮੁੰਡੇ ਦਾ ਯਾਰ ਦੋਸਤ ਦਾ ਜੀ ਫੋਨ ਆ ਗਿਆ ਜੀ। ਉਸ ਤੋਂ ਬਾਅਦ ਫੋਨ ਤੋਂ ਬਾਅਦ ਮੈਨੂੰ ਇਉਂ ਪਤਾ ਲੱਗਾ ਜੀ ਮੇਰੇ ਚਾਰ ਚੁਫੇਰੇ ਆ ਕੇ ਮੈਨੂੰ ਘੇਰਾ ਪਾ ਲਿਆ ਜੀ ਕੁੱਤੇ ਨੇ, ਸੱਤ ਕੁੱਤੇ ਤੇ ਜੀ।
ਸੱਤ ਕੁੱਤੇ ਨੇ ਘੇਰ ਪਾਉਣ ਤੋਂ ਬਾਅਦ ਮੈਨੂੰ ਖਿੱਚ ਕੇ ਲੈ ਗਏ ਜੀ। ਮਤਲਬ ਮੇਰਾ ਬਚਾਅ ਹੋਇਆ ਤਾਰਾਂ ਤੀਆਂ ਯਾਰ, ਮਤਲਬ ਉਹਦੇ ਪਲਾਟ ਦੇ ਨਾਲ ਦੁਆਲੇ ਜੀ, ਉਹਦੇ ਕਰਕੇ ਮੇਰਾ ਬਚਾਅ ਰਹਿ ਗਿਆ ਜੀ। ਉਹਨੇ ਮੈਨੂੰ ਪੂਰਾ ਖਿੱਚਣ ਦੀ ਕੋਸ਼ਿਸ਼ ਕਰੀ ਜੀ, ਖਿੱਚਣ ਦੀ ਪੂਰੀ ਕੋਸ਼ਿਸ਼ ਕਰਨ ਮੇਰੇ ਕੱਪੜੇ 'ਤੇ ਜੀ, ਮਤਲਬ ਕੱਪੜੇ ਵਿੱਚ ਮੇਰੇ ਉਹਦੇ ਤਾਰਾਂ 'ਚ ਫਸ ਗਈ। ਫਸਣ ਤੋਂ ਬਾਅਦ ਮੈਂ ਤੋਂ ਖਿੱਚਣ ਦੀ ਕੋਸ਼ਿਸ਼ ਬਹੁਤ ਕਰੀ, ਪਰ ਮੈਂ ਤੋਂ ਗਾਹਾਂ ਤੋਂ ਉਹ ਲੈ ਗਿਆ ਜੀ, ਖਿੱਚਿਆ ਨਹੀਂ ਗਿਆ ਜੀ। ਖਿੱਚਣ ਤੋਂ ਬਾਅਦ ਜੀ ਮੈਂ ਫਿਰ ਆਵਾਜ਼ਾਂ ਮਾਰੀਆਂ ਜੀ। ਆਵਾਜ਼ਾਂ ਮਾਰਨ ਤੋਂ ਬਾਅਦ ਤਕਰੀਬਨ ਪੰਜ ਮੁੰਡੇ ਜੀ, ਪੰਜ ਗੁਆਂਢੀ ਨੇ ਆ ਕੇ ਮੈਨੂੰ ਛੁਡਾਇਆ ਜੀ। ਇਹ ਇਲਾਜ ਕਰਾ ਰਿਹਾ ਰਜਿੰਦਰਾ ਹਸਪਤਾਲ ਤੋਂ ਜੀ, ਇਲਾਜ ਕਰਾ ਰਿਹਾ ਜੀ।
ਪਟਿਆਲੇ ਹੋ?
ਪਟਿਆਲੇ ਜੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੁੱਖ ਤਾਂ ਮੈਂ ਸਰਕਾਰ ਨੂੰ ਇਹੋ ਕਹਿਣਾ ਜੀ ਵੀ ਇਹ ਕੁੱਤਿਆਂ ਦਾ ਮਤਲਬ ਕੁਛ ਕਰਿਆ ਜਾਵੇ, ਕੱਲ੍ਹ ਨੂੰ ਕੋਈ ਹੋਰ ਬੰਦਾ ਸੰਗਿਆ ਜਾਵੇ ਵੀ ਜਿਵੇਂ ਮੈਂ ਸੰਗਿਆ ਜੀ।
ਜਿਵੇਂ ਅੱਜ ਤੁਹਾਡੇ ਪਿੰਡ ਸਰਾਜਪੁਰ ਇੱਕ ਹੋਰ,
ਅੱਜ ਇੱਕ ਸਰਾਜਪੁਰ ਇਕੱਲੇ ਮਾਰੇ ਦਾ ਮਤਲਬ ਖਾ ਲਿਆ ਜੀ, ਜਿਉਂਦਾ ਖਾ ਲਿਆ ਜੀ, ਜਿਉਂਦਾ ਖਾ ਲਿਆ ਜੀ। ਉਰੇ ਆਹ ਖੇਤਾਂ ਦੇ ਵਿੱਚੋਂ ਉਹਦੀ ਲਾਸ਼ ਮਿਲੀ ਹੈ ਜੀ, ਹੱਡੇ ਮਿਲੇ ਨੇ ਜਾਂ ਦਰਅਸਲ ਉਹਨੂੰ ਹੱਡੇ ਮਿਲੇ ਨੇ ਜੀ। ਮੈਂ ਸਰਕਾਰ ਨੂੰ ਇਨਸਾਫ ਨੂੰ ਉੱਪਰ ਪ੍ਰਸ਼ਾਸਨ ਨੂੰ ਇਹੀ ਗੱਲ ਕਹਿਣਾ ਜੀ ਵੀ ਹਰੇਕ ਇਨਸਾਨ ਨੂੰ ਮਤਲਬ ਇਨਸਾਫ ਮਿਲਿਆ ਜਾਵੇ ਜਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਵੇ ਜੀ, ਵੀ ਗਾਹਾਂ ਨੂੰ ਆਉਣ ਵਾਲੇ ਬੱਚਾ ਕੋਈ ਹੋਰ ਨਾ ਵੀ ਸੰਗਿਆ ਜਾਵੇ। ਕੁੱਤੇ ਨੇ ਜੀ, ਅਵਾਰਾ ਕੁੱਤੇ ਫਿਰਦੇ ਨੇ ਜੀ, ਤਕਰੀਬਨ 9-10 ਬੰਦੇ ਖਾ ਚੁੱਕੇ ਨੇ ਜੀ, ਮਤਲਬ ਵੱਢ ਚੁੱਕੇ ਨੇ ਜੀ।
ਤੇ ਤੁਹਾਨੂੰ ਵੀ ਇੱਥੇ ਖੇਤ 'ਚ ਵੱਢਿਆ?
ਮੈਨੂੰ ਆਹ ਲਵੇ ਨਜ਼ਦੀਕ ਜਾਂ ਖੇਤ 'ਚ ਵੱਢਿਆ ਜੀ।
ਅੱਛਾ, ਕਿੰਨੇ ਕੁ ਦਿਨ ਦੀ ਗੱਲ ਹੈ ਇਹ?
ਇਹ ਸਰ ਵੀਰਵਾਰ ਦੀ ਗੱਲ ਆ ਜੀ, ਤਕਰੀਬਨ 11 ਤਰੀਕ ਦੀ ਗੱਲ ਆ ਜੀ। ਸੱਤ ਕੁੱਤੇ ਨੇ ਘੇਰ ਪਾਉਣ ਤੋਂ ਬਾਅਦ ਮੈਨੂੰ ਖਿੱਚ ਕੇ ਲੈ ਗਏ ਜੀ।
ਇਹ?
ਮਤਲਬ ਮੇਰਾ ਬਚਾਅ ਹੋਇਆ ਤਾਰਾਂ ਤੀਆਂ ਯਾਰ, ਮਤਲਬ ਉਹਦੇ ਪਲਾਟ ਦੇ ਨਾਲ ਦੁਆਲੇ ਜੀ, ਉਹਦੇ ਕਰਕੇ ਮੇਰਾ ਬਚਾਅ ਰਹਿ ਗਿਆ ਜੀ। ਉਹਨੇ ਮੈਨੂੰ ਪੂਰਾ ਖਿੱਚਣ ਦੀ ਕੋਸ਼ਿਸ਼ ਕਰੀ ਜੀ, ਖਿੱਚਣ ਦੀ ਪੂਰੀ ਕੋਸ਼ਿਸ਼ ਕਰਨ ਮੇਰੇ ਕੱਪੜੇ 'ਤੇ ਜੀ, ਮਤਲਬ ਕੱਪੜੇ ਵਿੱਚ ਮੇਰੇ ਉਹਦੇ ਤਾਰਾਂ 'ਚ ਫਸ ਗਈ। ਫਸਣ ਤੋਂ ਬਾਅਦ ਮੈਂ ਤੋਂ ਖਿੱਚਣ ਦੀ ਕੋਸ਼ਿਸ਼ ਬਹੁਤ ਕਰੀ, ਪਰ ਮੈਂ ਤੋਂ ਗਾਹਾਂ ਤੋਂ ਉਹ ਲੈ ਗਿਆ ਜੀ, ਖਿੱਚਿਆ ਨਹੀਂ ਗਿਆ ਜੀ।